ਅਰਸ਼ਦੀਪ ਆਪਣਾ ਕਹਿੰਦੇ ਅਰਸ਼ਾਂ 'ਤੇ ਪਹੁੰਚ ਗਿਆ। ਜਿਹੜਾ ਕੰਮ ਕਈਆਂ ਤੋਂ ਨਹੀਂ ਹੋਇਆ ਸੀਗਾ ਉਹ ਅਰਸ਼ਦੀਪ ਨੇ ਕਰ ਦਿਖਾਇਆ ਤੇ ਕਰ ਵੀ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਦਿੱਤਾ। ਇਹ ਥੋੜ੍ਹੀ ਖੇਡ ਨਾਲ ਜੁੜੀ ਹੋਈ ਖਬਰ ਹੈ, ਇਹਦੇ ਨਾਲ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਜੀ।
ਅਰਸ਼ਦੀਪ, ਹਾਂਜੀ ਹਾਂਜੀ। ਦੇਖੋ, ਤੁਹਾਡੇ ਤੋਂ ਪਹਿਲਾਂ ਨਾ ਮਾਨ ਸਾਹਿਬ ਹੁੰਦੇ ਸੀਗੇ।
ਹੂੰ।
ਅਰਸ਼ਦੀਪ ਨਿਊ ਕਮਰ ਸੀ ਉਸ ਵੇਲੇ, ਇੱਕ ਕੈਚ ਛੁੱਟ ਗਿਆ ਇਦਾਂ ਹੀ, ਮਤਲਬ ਕਿ ਮਾਨ ਸਾਹਿਬ ਨੇ ਵੀ ਗੱਲ ਛੇੜ ਲਈ।
ਜੀ।
ਮਾਨ ਸਾਹਿਬ ਵੀ ਅੱਜ ਯਾਦ ਆ ਗਿਆ।
<laughs> ਜੀ।
ਟਰੋਲਿੰਗ ਹੋਈ ਤੇ ਮੈਂ ਉਸ ਵੇਲੇ ਇੱਕ ਗੱਲ ਕਹੀ ਸੀ, ਆਡੀਅੰਸ ਆਪਣੀ ਇਹ ਸਾਰੀ ਪੁਰਾਣੀ ਆਡੀਅੰਸ ਇਹਨਾਂ ਨੂੰ ਯਾਦ ਹੋਏਗੀ।
ਬਿਲਕੁਲ, ਕਾਫੀ ਟਰੋਲਿੰਗ ਹੋਈ। ਜੀ।
ਮੈਂ ਕਿਹਾ ਜੀ ਅਰਸ਼ਦੀਪ ਜਾਂ ਤਾਂ ਇਸ ਟਰੋਲਿੰਗ ਦਾ ਮਾਰਿਆ ਬਿਖਰ ਜਾਏਗਾ ਜਾਂ ਨਿਖਰ ਜਾਏਗਾ, ਤੇ ਜੇ ਨਿਖਰ ਜਾਏਗਾ ਨਾ, ਇਹ ਬਹੁਤ ਦੂਰ ਤੱਕ ਨਿਕਲ ਜਾਏਗਾ।
ਨਿਖਰ ਜਾਏਗਾ। ਬਿਲਕੁਲ। ਹੂੰ।
ਤੇ ਮੇਰਾ ਮੰਨਣਾ ਉਹ ਬੰਦਾ ਇਹ ਸਾਰੀਆਂ ਚੀਜ਼ਾਂ ਫੇਸ ਕਰਕੇ ਆਪਣੇ ਫਨ ਦੇ ਨਾਲ, ਆਪਣੀ ਕਲਾ ਦੇ ਨਾਲ ਜਵਾਬ ਦੇਵੇਗਾ। ਉਸਨੇ ਦਿੱਤਾ ਐਸਾ,
ਹੂੰ। ਬਿਲਕੁਲ।
ਉਸਨੇ ਜਵਾਬ ਦਿੱਤਾ ਹੈ ਸਰ।
ਹੂੰ।
ਉਸਨੇ ਕੱਲ ਇੰਗਲੈਂਡ ਦੇ ਖਿਲਾਫ ਜਦੋਂ ਵਿਕਟ ਚਟਕਾਈ ਤਾਂ ਉਹ ਇੰਡੀਆ ਦਾ T20 ਚ Highest Wicket Taker ਬੋਲਰ ਬਣ ਗਿਆ।
ਹੂੰ। ਹੂੰ।
ਇਹ ਤੋਂ ਪਹਿਲਾਂ ਯੂਜੀ ਸੀ, Yuzvendra Chahal, ਬੜਾ ਨਟਖਟ ਬੰਦਾ ਉਹ, ਬਹੁਤ ਪਿਆਰ ਕਰਦਾ ਮੈਂ ਉਹਨੂੰ ਬੰਦੇ ਨੂੰ, ਬੜਾ ਬੜਾ ਚੋਚਲਾ ਆਦਮੀ ਆ ਉਹ।
ਜੀ। ਹੂੰ। ਬਿਲਕੁਲ। ਜੀ ਜੀ।
ਤਾਂ ਉਹਨੇ 80 ਮੈਚਾਂ 'ਚ 96 ਵਿਕਟਾਂ ਲੈ ਰੱਖੀਆਂ ਸੀ।
ਹੂੰ।
ਇਸ ਬੰਦੇ ਨੇ ਸਿਰਫ ਸਪੀਡ ਦੇਖੋ ਹੁਣ, ਇਕਨੋਮੀ ਦੇਖੋ ਇਹਦੀ, ਕਹਿ ਲਓ ਐਵਰੇਜ ਦੇਖੋ ਵਿਕਟਾਂ ਦੀ, 60 ਮੈਚਾਂ 'ਚ 97 ਮਾਰੀਆਂ ਉਹਨੇ, 80 'ਚ 96 ਕੀਤੀਆਂ ਸੀ ਯੂਜੀ ਨੇ।
ਹੂੰ। ਹੂੰ। ਕਿਆ ਬਾਤ! ਹੂੰ। ਜੀ।
ਤਾਂ ਬੰਦੇ ਨੇ ਕਮਾਲ ਕਰ ਦਿੱਤੀ ਸਾਹਿਬ।
ਹੂੰ।
ਤਾਂ ਬਹੁਤ ਜਲਦੀ 100 ਵਿਕਟਾਂ ਲੈਣ ਵਾਲਾ ਪਹਿਲਾ ਇੰਡੀਅਨ ਬੋਲਰ ਬਣੇਗਾ ਜੀ T20 'ਚ, ਕਿਉਂਕਿ ਉਹਦੀ ਬਾਲ ਪੈ ਰਹੀ ਹੈ, ਲੈਂਥ ਬਹੁਤ ਖੂਬਸੂਰਤ ਹੈ ਸਰ।
ਹੂੰ। ਕਿਆ ਬਾਤ, ਕਿਆ!
ਤੇ ਮੈਂ ਤੇ ਹੁਣ ਵਨਡੇ 'ਚ ਤਾਂ ਆ ਗਿਆ, ਆਪਣੇ ਇੱਥੇ ਇਹ ਸਿੱਖ ਹੋਣ ਕਰਕੇ ਨਾ ਜੀ ਇਹਨੂੰ ਵਨਡੇ 'ਚ ਨਹੀਂ ਚੁਣ।
ਹੂੰ।
ਅਰੇ ਸਰ, ਟਾਈਮ ਹੁੰਦਾ, ਮੈਨੂੰ ਇਉਂ ਲੱਗਦਾ ਉਹ ਟੈਸਟ 'ਚ ਵੀ ਆਏਗਾ।
ਸਬਰ ਕਰਿਆ ਕਰੋ ਥੋੜ੍ਹਾ ਜਿਹਾ। ਹੂੰ। ਆਊਗਾ ਜਿੱਦਾਂ ਦੀ ਪਰਫਾਰਮੈਂਸ ਉਹਦੀ ਹੈ।
ਸ਼ਮੀ ਜਾ ਰਿਹਾ, ਸ਼ਮੀ ਜਾ ਰਿਹਾ, ਸਿਰਾਜ ਦਾ ਪੱਤਾ ਕੱਟਿਆ ਗਿਆ ਲਗਭਗ ਲਗਭਗ, ਠੀਕ ਹੈ ਜੀ।
ਹੂੰ।
ਮੈਨੂੰ ਇਹ ਲੱਗਦਾ ਬੁਮਰੇ ਦਾ ਵੀ ਟਾਈਮ ਆ ਗਿਆ ਹੁਣ, ਬੁਮਰਾ ਨੇ ਵੀ ਰਿਟਾਇਰ ਹੋਣਾ ਜੀ, ਕਿਉਂਕਿ ਬੁਮਰਾ ਨੇ ਬਹੁਤ ਸਰਵ ਕਰ ਲਿਆ।
ਜੀ। ਹੂੰ, ਬਿਲਕੁਲ।
ਤਾਂ ਮੈਨੂੰ ਇਹ ਲੱਗਦਾ ਹੈ ਕਿ ਸਰ ਉਹਦਾ ਟਾਈਮ ਆ ਗਿਆ।
ਟਾਈਮ ਆ ਗਿਆ, ਬਿਲਕੁਲ।
ਆਪ ਉਹ ਨਾ ਗਾਣਾ ਟਾਈਮ ਆਏਗਾ, ਉਹ ਇੱਕ ਰਣਵੀਰ ਸਿੰਘ ਦੀ ਫਿਲਮ ਦਾ ਸੀ ਨਾ, ਆਪਨ ਕਾ ਟਾਈਮ ਆਏਗਾ।
<laughs> ਜੀ। ਜੀ, ਜੀ।
ਸੋ ਅਰਸ਼ਦੀਪ ਦਾ ਸਰ ਟਾਈਮ ਆ ਗਿਆ।
ਹੂੰ, ਹੂੰ। ਹੂੰ, ਹੂੰ।
ਤਾਂ ਉਦੋਂ ਆਪ ਦੇਖੋ ਮਨਜੀਤ ਸਿੰਘ ਕਹਿੰਦੇ ਕਿ ਉਦੋਂ ਬਿਲਕੁਲ ਤੁਸੀਂ ਕਿਹਾ ਸੀਗਾ, ਤਾਂ ਮੈਨੂੰ ਇਹੀ ਉਮੀਦ ਸੀ, ਕਿਉਂਕਿ ਇਹ ਅੰਡਰ 19 ਵਰਲਡ ਕੱਪ ਖੇਡ ਕੇ ਆਇਆ ਹੋਇਆ ਸ਼ਖਸ ਹੈ, ਸੰਘਰਸ਼ ਚੋਂ ਨਿਕਲਿਆ ਸ਼ਖਸ ਹੈ, ਠੀਕ ਹੈ, ਜੇਤੂ ਹੈ, ਚੈਂਪੀਅਨ ਬੰਦਾ ਹੈ ਔਰ ਬਹੁਤ ਤਗੜਾ ਜਿਗਰਾ ਰੱਖਦਾ ਹੈ ਸਾਹਿਬ।
ਜੀ, ਜੀ। ਹੂੰ। ਬਿਲਕੁਲ। ਜੀ, ਜੀ, ਜੀ। ਹੂੰ।
ਬੋਲਦਾ ਕੋਈ ਕਦੇ ਕੰਟਰੋਵਰਸੀ ਦੇਖੀ ਹੈ ਯਾਰ?
ਬਿਲਕੁਲ, ਜਿਨ੍ਹਾਂ ਦੇ ਕਹਿੰਦੇ ਹੁੰਦੇ ਆ ਵੀ ਕੰਮ ਬੋਲਦੇ ਆ, ਫਿਰ ਉਹਨਾਂ ਨੂੰ ਕੀ ਬੋਲਣ ਦੀ ਲੋੜ ਹੈ।
ਡੀਸੈਂਟ ਆਦਮੀ ਹੈ, ਡੀਸੈਂਟ ਪਿਓਰ ਕ੍ਰਿਕਟਰ ਹੈ।
ਹੂੰ, ਹੂੰ। ਜੀ।
ਪਿਓਰ ਕ੍ਰਿਕਟਰ ਇਦਾਂ ਦੇ ਹੁੰਦੇ ਆ, ਰਾਹੁਲ ਦਰਾਵੜ ਵਰਗੇ, ਸਚਿਨ ਵਰਗੇ।
ਸੱਚਮੁੱਚ। ਹੂੰ।
ਬਈ ਯਾਰ ਬੋਲੀ ਜਾਓ ਤੁਸੀਂ, ਬੋਲੀ ਜਾਓ, ਮੈਂ ਆ ਗਿਆ ਨਾ ਜਦੋਂ ਤੁਸੀਂ ਲੱਖ ਕਰੋਗੇ, ਤੁਹਾਡੀਆਂ ਲੱਖ ਤੇ ਮੇਰੀ ਇੱਕ, ਬਰੋਬਰ ਹੈ।
ਬੋਲਦੇ ਨਹੀਂ, ਜਵਾਬ ਦਿੰਦੇ ਆ ਉਹ ਕੰਮ ਨਾਲ। ਜੀ। ਹੂੰ।
ਤਾਂ ਉਹ ਮਤਲਬ ਕਿ ਜਵਾਬ ਦਿੱਤਾ ਬੰਦੇ ਨੇ।
ਜੀ ਜੀ।
ਸੋ ਨਿਖਰ ਚੁੱਕਾ ਅਰਸ਼ਦੀਪ, ਬਹੁਤ ਦੂਰ ਜਾ ਕੇ।
ਹੂੰ।
ਮੈਨੂੰ ਇਹ ਲੱਗਦਾ ਕਿ ਟੈਸਟ ਟੀਮ 'ਚ ਬਹੁਤ ਜਲਦੀ ਤੁਸੀਂ ਦੇਖੋਗੇ ਅਰਸ਼ਦੀਪ ਨੂੰ।
ਜੀ ਜੀ, ਉਹ ਇੱਕ ਨਾ ਕਹਾਵਤ ਸੀ, ਕਹਿੰਦੇ ਬੁਰੇ ਟਾਈਮ ਦੇ ਵਿੱਚ ਜਾਂ ਤੇ ਬੰਦਾ ਟੁੱਟ ਜਾਂਦਾ ਜਾਂ ਫਿਰ ਰਿਕਾਰਡ ਤੋੜ ਦਿੰਦਾ ਹੈ, ਹਨਾ? ਉਹ ਕੰਮ ਜਿਹੜੀ ਉਹ ਕਹਾਵਤ ਨੂੰ ਸੱਚ ਕੀਤਾ, ਮਿਸਾਲ ਨੂੰ ਸੱਚ ਕੀਤਾ ਅਰਸ਼ਦੀਪ ਨੇ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ।
ਖੈਰ।
ਸਿਮਰਨਜੀਤ ਨੂੰ ਵੀ ਯਾਦ ਹੈ ਜੀ, ਉਹਨਾਂ ਨੂੰ ਵੀ ਕਹਿੰਦੇ ਤੁਸੀਂ ਪਾਕਿਸਤਾਨ ਖਿਡਾਰੀ ਦਾ ਵੇਰਵਾ ਦਿੱਤਾ ਸੀ ਅਰਸ਼ਦੀਪ ਲਈ ਟਰੋਲਿੰਗ ਨੂੰ ਲੈ ਕੇ।
ਜੀ ਜੀ ਜੀ, ਕਿਆ ਬਾਤ ਹੈ।
ਸੋ ਟਰੋਲਿੰਗ ਜਿਹੜੀ ਹੈ ਨਾ, ਸਭ ਆਪਾਂ ਨੂੰ ਹਰੇਕ ਨੂੰ ਜ਼ਿੰਦਗੀ 'ਚ ਫੇਸ ਕਰਨੀ ਪੈਂਦੀ ਹੈ।
ਜੀ। ਹੂੰ।
ਮੇਰੇ ਹਿੱਸੇ ਬਚਪਨ 'ਚ ਹੀ ਆ ਗਈ ਸੀਗੀ ਸਭ, ਮੈਂ ਖੇਡਣ ਲੱਗ ਪਿਆ ਸੀਗਾ ਤਾਂ ਬੜੀ ਟਰੋਲਿੰਗ, ਉਹ ਕਦੇ ਕਿਸੇ ਫੇਰ ਦੱਸੂਗਾ।
<laughs> ਜੀ। ਹੂੰ।
ਤਾਂ ਬਚਪਨ ਤੋਂ, ਅੱਜ ਕੱਲ੍ਹ ਵੱਖਰੀ ਕਿਸਮ ਦੀ ਆ, ਅੱਜ ਕੱਲ੍ਹ ਇਹ ਫੋਨਾਂ 'ਚ ਆ ਗਈ ਆ, ਹੁੰਦੀ ਪਹਿਲਾਂ ਵੀ ਸੀਗੀ।
ਹੂੰ। ਜੀ ਜੀ।
ਸੋ ਟਰੋਲਿੰਗ ਤਾਂ ਤੁਹਾਡੀ ਹੋਣੀ ਹੈ ਜਦੋਂ ਤੁਸੀਂ ਫਿਗਰ ਬਣ ਗਏ।
ਪਰ ਬਣਾਉਂਦੀ ਹੈ ਬੰਦੇ ਨੂੰ, ਸੋਲਿਡ ਕਰਦੀ ਹੈ।
ਸਰ ਜਿਹੜਾ ਫਿਗਰ ਹੀ ਨਹੀਂ ਹੈ ਉਹਦਾ ਕਾਹਦਾ ਜ਼ਿਕਰ ਹੈ?
<laughs> ਬਿਲਕੁਲ।
ਫਿਗਰ ਹੋਗਾ ਤਾਂ ਜ਼ਿਕਰ ਹੋਗਾ, ਜ਼ਿਕਰ ਹੋਗਾ ਤਾਂ ਟਰੋਲਿੰਗ ਹੋਗੀ ਸਰ।
ਜ਼ਿਕਰ ਹੋਗਾ, ਬਿਲਕੁਲ। ਜੀ ਜੀ।